Sarbjit sangrurvi ਦੀ ਰਚਨਾ। ਦਿਲ ਕੀਤਾ ਪੁੱਛ ਲਵੀਂ ਜਾਂ ਮਿਲਣ ਆਈਂ, ਦਿਲ ਕੀਤਾ ਪੁੱਛ ਲਵੀਂ ਜਾਂ ਮਿਲਣ ਆਈਂ, ਜਦ ਵੀ ਆਇਆ ਤੈਨੂੰ ਸੰਗਰੂਰਵੀ ਦਾ ਖਿਆਲ। ਮੈਂ ਤਾਂ ਰੁੱਖ ਹਾਂ ਖੜ੍ਹਾ ਉਸੇ ਥਾਂ, ਖੜ੍ਹਾ ਉਡੀਕਦਾ ਗਰਮੀ ਸਿਆਲ, ਖੜ੍ਹਾ ਉਡੀਕਦਾ ਗਰਮੀ ਸਿਆਲ। ਦਿਲ ਤੇਰਾ ਨਾ ਟੁੱਟ ਜਾਵੇ ਰੱਖਦਾ ਰਿਹਾ ਖਿਆਲ, ਦਿਲ ਤੇਰਾ ਨਾ ਟੁੱਟ ਜਾਵੇ ਰੱਖਦਾ ਰਿਹਾ ਖਿਆਲ। ਹਰ ਇੱਛਾ ਕੀਤੀ ਪੂਰੀ, ਕੀਤੀ ਮੈਂ ਹਰ ਹਾਲ, ਕੀਤੀ ਮੈਂ ਹਰ ਹਾਲ। ਕੀ ਹੋਇਆ ਜੇ ਦਿਨ ਮੰਦੇ ਆਏ, ਕਿਉਂ ਨਾ ਤੁਰਦੀ ਨਾਲ, ਕਿਉਂ ਨਾ ਤੁਰਦੀ ਨਾਲ। ਟੱਕਰੀ ਅਸਾਮੀ ਲੱਗਦਾ ਵੱਡੀ, ਤਾਂ ਹੀ ਬਦਲੀ ਦਿਸੇ ਚਾਲ।